ਚ ਪ੍ਰੇਮ ਸੰਬੰਧ ਦੇ ਕਰਕੇ ਆਖਰਕਾਰ ਨਾਬਾਲਗ ਲੜਕੇ ਦੀ ਮੌਤ ਦੇ ਕਾਰਨ ਬਣ ਗਿਆ। ਇਹ ਮਾਮਲਾ ਬਟਾਲਾ ਦੇ ਭੁੱਲਰ ਰੋਡ ਤੋਂ ਸਾਹਮਣੇ ਆਇਆ, ਜਿੱਥੋਂ ਕਿ ਇੱਕ ਘਰ ਦੇ ਵਿੱਚ ਦੱਬੇ ਇੱਕ ਨਾਬਾਲਗ ਲੜਕੇ ਦੀ ਲਾਸ਼ ਬਰਾਮਦ ਹੋਈ ਹੈ। ਮ੍ਰਿਤਕ ਸਾਹਿਲ ਦੇ ਦਾਦਾ ਅਤੇ ਮਾਂ, ਉਮਰ ਉਮਰ ਜਿਸ ਦੀ ਸਤਾਰਾਂ ਸਾਲ ਹੈ, ਉਸਨੇ ਦੱਸਿਆ ਕਿ ਉਸਦੇ ਪੁੱਤਰ ਦੀ ਸਾਹਿਲ ਦੀ ਮੰਗਣੀ ਉਕਤ ਲੜਕੀ ਦੇ ਨਾਲ ਹੋਣੀ ਸੀ। ਨਾਬਾਲਗ ਹੋਣ ਦੇ ਕਰਕੇ ਦੋਵਾਂ ਦਾ ਅੱਜ ਵਿਆਹ ਨਹੀਂ ਹੋਇਆ ਸੀ। ਲੜਕਾ ਅਕਸਰ ਲੜਕੀ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਲੜਕੇ ਦੇ ਦਾਦਾ ਜੀ ਨੇ ਦੱਸਿਆ ਕਿ ਕੁਝ ਦਿਨ ਪਹਿਲਾਂ ਲੜਕਾ ਉਹਨਾਂ ਤੋਂ ਡੇਢ ਲੱਖ ਰੁਪਏ ਲੈ ਕੇ ਸੈਰ ਕਰਨ ਦੇ ਲਈ ਗਿਆ ਸੀ ਅਤੇ ਘਰੋਂ ਇਹ ਕਹਿ ਕੇ ਗਿਆ ਕਿ ਉਹ ਜਿਹੜਾ ਹੈ ਆਪਣੀ ਮੰਗੇਤਰ ਦੇ ਘਰ ਜਾ ਰਿਹਾ ਹੈ ਅਤੇ ਉਸ ਤੋਂ ਬਾਅਦ ਉਹ ਘਰ ਵਾਪਸ ਹੀ ਨਹੀਂ ਆਇਆ। ਉਸ ਦੇ ਨਾਲ ਹੀ ਸੰਪਰਕ ਵੀ ਕੀਤਾ ਗਿਆ, ਪਰ ਭਾਲ ਸ਼ੁਰੂ ਕੀਤੀ ਗਈ। ਅੱਜ ਤੱਕ ਪਤਾ ਲੱਗਿਆ ਕਿ ਲੜਕੀ ਦੇ ਘਰ ਤੋਂ ਇਹ ਅੰਦਰੋਂ ਜਿਹੜਾ ਹੈ ਬਦਬੂ ਆ ਰਹੀ ਹੈ। ਜਦੋਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਤਾਂ ਲੜਕੀ ਦੇ ਘਰ ਦੇ ਅੰਦਰ ਜਾ ਕੇ ਤਲਾਸ਼ੀ ਲਈ ਗਈ। ਪਤਾ ਲੱਗਿਆ ਕਿ ਲੜਕੀ ਦੇ ਮਾਪਿਆਂ ਨੇ ਸਾਹਿਲ ਦਾ ਕਤਲ ਕਰ ਦਿੱਤਾ ਹੈ ਤੇ ਲਾਸ਼ ਨੂੰ ਘਰ ਦੇ ਅੰਦਰ ਹੀ ਦੱਬ ਦਿੱਤਾ ਹੈ ਅਤੇ ਉਹ ਫਰਾਰ ਹੋ ਗਏ ਨੇ।
ਮੈਂ ਰਹਿੰਦਾ ਨਵੀਂ ਆਬਾਦੀ ਪੰਦਰਜੀਤ ਰੋਡ ਬਟਾਲਾ।
ਇੱਥੇ ਕੀ ਮਾਮਲਾ ਆ?
ਇੱਥੇ ਇਸ ਤਰ੍ਹਾਂ ਕਿ ਮੇਰਾ ਪੋਤਾ ਸੀ, ਉਹ ਗੁਰੂ ਨਾਨਕ ਸਕੂਲ ਪੜ੍ਹਦਾ ਸੀ ਤੇ ਜਿਹੜੀ ਇਹ ਕੁੜੀ ਵੀ ਸੀ, ਇਹ ਵੀ ਗੁਰੂ ਨਾਨਕ ਸਕੂਲ ਪੜ੍ਹਦੀ ਸੀ।
ਕੀ ਨਾਮ ਪੁੱਤ ਦਾ?
ਉਹਦਾ ਨਾਮ ਸਾਹਿਲ ਮਸੀਹ ਸੀ, ਉਮਰ ਸਤਾਰਾਂ ਕੁ ਸਾਲ ਸੀ।
ਕਿੰਨੀ ਉਮਰ ਹੈ? ਠੀਕ ਹੈ।
ਤੇ ਇਹਨਾਂ ਨੇ ਉਹਦੀ ਮਾਂ ਸਾਡੇ ਘਰ ਗਈ ਤੇ ਉਹ ਆਂਦੀ ਕਿ ਅਸੀਂ ਇਹਦੀ ਮੰਗਣੀ ਕਰਨੀ ਚਾਹੁੰਦੇ, ਕੁੜੀ ਦੀ ਦਾਦੀ ਤੇ ਉਹਦੀ ਮਾਂ ਤੇ ਹੋਰ ਉਹਦੇ ਰਿਸ਼ਤੇਦਾਰ। ਮੈਂ ਕਿਹਾ ਕਿ ਜਿਹੜੀ ਤੁਹਾਡੀ ਕਾਸਟ ਆ, ਅਸੀਂ ਕ੍ਰਿਸਚੀਅਨ ਆ, ਇਹ ਵੱਖਰੇ ਨੇ ਤੇ ਗੱਡੀ ਨਹੀਂ ਰਲਣੀ। ਆਂਦੇ ਚਲੋ ਕੋਈ ਗੱਲ ਨਹੀਂ, ਇਹ ਅੱਜ ਕੱਲ੍ਹ ਇਹੋ ਜਿਹੇ ਕੰਮ ਨਹੀਂ ਚੱਲਦਾ। ਉਹ ਡੇਢ ਦੋ ਡੇਢ ਕੁ ਮਹੀਨਾ ਪਹਿਲੋਂ ਮੰਗਣੀ ਕੀਤੀ ਆ ਤੇ ਉਹ ਮੁੰਡਾ ਜਿਹੜਾ ਇਹਨਾਂ ਦੇ ਘਰ ਆਉਂਦਾ ਸੀ, ਉਹ ਕੁੜੀ ਕਰਕੇ ਪੜ੍ਹਦੇ ਇਕੱਠੇ ਰਹੇ ਕਿਤੇ, ਤੇ ਐਂਡ ਇਹਨਾਂ ਨੇ ਪੰਜ ਛੇ ਦਿਨ ਤੋਂ ਉਹ ਘਰ ਨਹੀਂ ਆਇਆ। ਅਸੀਂ ਪੜਚੋਲ ਕੀਤੀ ਤਾਂ ਸਾਨੂੰ ਪਤਾ ਲੱਗਾ ਕਿ ਇਹਨਾਂ ਦੇ ਘਰੋਂ ਬੋ ਆ ਰਹੀ ਆ। ਮੈਂ ਆਪਣੇ ਕੋਲ ਰਿਸ਼ਤੇਦਾਰ ਭੇਜੇ, ਪਤਾ ਕਰੋ, ਉਧਰ ਹੀ ਜਾਂਦਾ ਸੀ ਤੇ ਉਹਨਾਂ ਨੇ ਜਿਹੜਾ ਮਾਰ ਮੂਰ ਕੇ ਅੰਦਰ ਨੱਪਿਆ ਪਿਆ ਹੈ।
ਕੀ ਰੰਜਿਸ਼ ਹੋ ਗਈ ਜੇ ਇੰਗੇਜਮੈਂਟ ਹੋਈ ਸੱਤ ਅੱਠ ਸਾਲ
ਰੰਜਿਸ਼ ਇਹ ਸੀ ਕਿ ਉਹਨੇ ਮੇਰੇ ਅਕਾਊਂਟ ਚੋਂ ਫਿਰਨ ਤੁਰਨ ਵਾਸਤੇ ਇੱਕ ਲੱਖ ਕੋਈ ਵੀਹ ਪੱਚੀ ਹਜ਼ਾਰ ਰੁਪਇਆ ਲਿਆ ਸੀ।
ਪਹਿਲੇ ਨੇ?
ਹਾਂਜੀ, H D F C bank ਤੋਂ ਦਿੱਤਾ ਸੀ ਉਹਨੂੰ। ਉਹ ਸਾਰਾ ਰੁਪਈਆ ਇਹਨਾਂ ਨੇ ਹੜੱਪ ਕਰਕੇ ਉਹਨੂੰ ਮਾਰਤਾ।
ਤੁਸੀਂ ਪੁਲਿਸ ਕੰਪਲੇਂਟ ਕੀਤੀ ਆ ਉਹਨਾਂ ਨੂੰ?
ਹਾਂਜੀ, ਨਹੀਂ ਮੈਂ ਤਾਂ ਸੋਚਿਆ ਕਿ ਚੱਲ ਜਦੋਂ ਉਹਦਾ ਪਤਾ ਨਹੀਂ ਲੱਗਾ, ਫੋਨ ਬ- ਫਾਨ ਬੰਦ ਹੋ ਗਏ, ਤੇ ਕੁੜੀ ਦੀ ਜਿਹੜੀ ਮਾਂ ਸੀ ਉਹ ਕਿਤੇ ਮੇਰੀ ਜਿਹੜੀ ਨੂੰਹ ਸੀ ਮੁੰਡੇ ਦੀ ਮਾਂ, ਉਹਨੂੰ ਫੋਨ ਕਰਦੀ ਕਿ ਆਇਆ ਕਿ ਨਹੀਂ ਘਰ, ਆਇਆ ਕਿ ਨਹੀਂ ਘਰ, ਕੰਮ ਤੋਂ ਨਾ ਕਰਕੇ ਮਾਰਤੇ, ਤੇ ਉੱਥੋਂ ਕਿੱਥੋਂ ਪਤਾ ਲੱਗਣਾ ਸੀ।
ਪੁਲਿਸ ਪੁਲਿਸ ਨੂੰ ਮਿਲਿਆ?
ਤਾਂ ਅਸੀਂ ਅੱਗੇ ਵੀ ਸੋਚਦੇ ਕਿ ਜਿਸ ਤਰ੍ਹਾਂ ਛੁੱਟੀਆਂ ਪਈਆਂ ਕਿ ਚਲੋ ਆਪਣੇ ਨਾਨਕੇ ਗਿਆ ਹੋਊ ਜਾਂ ਕਿਤੇ ਹੋਰ ਰਿਸ਼ਤੇਦਾਰ ਤੇ ਗਿਆ ਹੋਊ।
ਅੱਜ ਕੀ ਕਾਰਵਾਈ ਹੋਈ?
ਅੱਜ ਨਹੀਂ ਪੁਲਿਸ ਕਾਰਵਾਈ ਕਰਨ, ਇਹਨਾਂ ਦੇ ਅੰਦਰ ਕੋਈ ਡੈੱਡ ਬੋਡੀ ਨੱਪੀ ਇਹਨਾਂ ਨੇ ਮਾਰ ਕੇ ਆਪਣੇ ਘਰੇ।
ਇਹ ਦੋ ਕੁ ਵਜੇ ਇੱਕ ਇਤਲਾਹ ਆਈ ਆ, ਆਪਣੇ ਸਾਹਿਲ ਨਾਂ ਦਾ ਮੁੰਡਾ ਜਿਹੜਾ ਨਿਊ ਗੋਬਿੰਦ ਨਗਰ ਤੇ ਰਹਿੰਦਾ, ਉਹਦੀ ਮਾਤਾ ਨੇ ਦੱਸਿਆ ਕਿ ਮੇਰਾ ਮੁੰਡਾ ਕੁਝ ਦਿਨਾਂ ਦਾ ਘਰੋਂ ਗਾਇਬ ਹੈ। ਉਹਦੀ ਕੁਝ ਦਿਨ ਪਹਿਲਾਂ ਹੀ ਅ, ਅਪ੍ਰੈਲ 'ਚ ਇੱਕ ਚ- ਚਰਨਜੀਤ ਨਾਂ ਦੀ ਜਨਾਨੀ ਹੈ, ਉਹਦੀ ਬੇਟੀ ਨਾਲ ਅੰਗੇਜਮੈਂਟ ਹੋਈ ਆ। ਜਿਹੜਾ ਸਾਹਿਲ ਆ, ਇਹ ਕ੍ਰਿਸਚਨ ਭਾਈਚਾਰੇ ਨਾਲ ਸੰਬੰਧ ਰੱਖਦਾ, ਉਹ ਜੋ ਉਹਨਾਂ ਉਹਦੇ ਦੱਸਣ ਮੁਤਾਬਕ, ਤੇ ਜਿਹੜੇ ਦੂਸਰੇ ਆ ਉਹ ਰਾਮਗੜੀਆ ਸ਼ਾਇਦ, ਜੋ ਵੀ ਉਹਨਾਂ ਨੇ ਦੱਸਿਆ, ਮੈਨੂੰ ਇਹਦੇ ਬਾਰੇ ਕਲੀਅਰ ਨਹੀਂ ਮੈਂ ਕਹਿ ਸਕਦਾ ਕਿਸੇ ਦੀ ਕਾਸਟ ਬਾਰੇ, ਬਟ ਇਹ ਹੈ ਕਿ ਉਹਨਾਂ ਨੇ ਦੱਸਿਆ ਇਸ ਤਰ੍ਹਾਂ ਅੰਗੇਜਮੈਂਟ ਹੋਈ ਹੈ ਤੇ ਮੁੰਡਾ ਜਿਹੜਾ ਐਤਵਾਰ ਤੋਂ ਘਰੋਂ ਗਿਆ, ਕਹਿੰਦਾ ਮੈਂ ਕੁੜੀ ਨਾਲ ਘੁੰਮਣ ਚੱਲਿਆ। ਉਸ ਤੋਂ ਬਾਅਦ ਇਹ ਅ, ਉਹਦੀ ਮਾਤਾ ਜਿਹੜੀ ਹੈ ਚਰਨਜੀਤ ਕੌਰ, ਸਾਹਿਲ ਦੀ ਜਿਹੜੀ ਸੱਸ ਬਣਨੀ ਹੈ, ਉਹ ਇਹਨਾਂ ਦੇ ਘਰ ਗਈ ਹੈ, ਕੋਈ ਉਹਨਾਂ ਨੂੰ ਕੋਈ ਕੰਮ ਸੀ। ਉਹਨਾਂ ਨੇ ਕਿਹਾ ਵੀ ਸਾਡਾ ਬੇਟਾ ਕਿੱਥੇ ਆ? ਉਹਨਾਂ ਨੇ ਕਿਹਾ ਕਿ ਉਹ ਤਾਂ ਘੁੰਮਣ ਗਏ ਆ। ਉਹ ਕੁਦਰਤੀ ਸਾਹਿਲ ਦੀ ਮਾਤਾ ਜਿਹੜੀ ਆ ਉਹਦੇ ਨਾਲ ਇੱਥੇ ਆ ਗਏ ਆ ਤੇ ਇੱਥੋਂ ਸਮੈਲ ਆ ਰਹੀ ਜਿਸ ਤਰ੍ਹਾਂ ਇਨਸਾਨੀਅਤ ਦੀ ਕੋਈ ਡੈੱਡ ਬੋਡੀ। ਉਸ ਤੋਂ ਬਾਅਦ ਚ ਉਹ ਨਾਲ ਹੀ ਉਹਨਾਂ ਨੇ ਪੁਲਿਸ ਸਟੇਸ਼ਨ ਜਾ ਕੇ ਇਤਲਾਹ ਦਿੱਤੀ ਹੈ। ਐਸਐਚਓ ਨੇ ਜਿਹੜੇ ਉਹਦੀ ਜਿਹੜੀ ਦੱਸਿਆ ਵੀ ਇੱਦਾਂ ਉਹਨਾਂ ਨੇ ਜੋ ਬਿਆਨ ਲਿਖਾਇਆ, ਅਸੀਂ ਜਿਹੜਾ ਹੈ ਇਹ ਦੱਸਿਆ, ਜਿਹੜੇ ਅੰਦਰ ਆ ਕੇ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਉਹ ਸਤਨਾਮ ਸਿੰਘ ਤਹਿਸੀਲਦਾਰ ਆਏ ਆ, ਉਹਨਾਂ ਦੀ ਹਾਜ਼ਰੀ ਵਿੱਚ ਆ ਕੇ ਜਿਹੜੇ ਗੇਟ ਖੋਲ੍ਹ ਕੇ ਦੇਖਿਆ ਕਿ ਉਹ ਟੋਏ ਦੇ ਵਿੱਚੋਂ ਅਸੀਂ ਡੈੱਡ ਬੋਡੀ ਉਹਨਾਂ ਦੀ ਹਾਜ਼ਰੀ 'ਚ ਕੱਢੀ ਹੈ। ਬਾਕੀ ਫੋਰੈਂਸਿਕ ਸਾਰੀਆਂ ਟੀਮਾਂ ਆਈਆਂ ਨੇ, ਬਾਕੀ ਪੋਸਟਮਾਰਟਮ ਕਰਾਵਾਂਗੇ, ਉਸ ਤੋਂ ਬਾਅਦ।